Aloo pyaaz pakode ਘਰ ਵਿੱਚ ਬਣਦੇ ਹੀ ਰਹਿੰਦੇ ਨੇ, ਪਰ ਅੱਜ ਆਪਾਂ ਇਹਨਾਂ ਨੂੰ ਬਣਾਉਣ ਦਾ ਦੱਸਾਂਗੇ ਬਿਲਕੁਲ ਸਹੀ ਤਰੀਕਾ, ਜਿਹਦੇ ਨਾਲ ਸਾਦੇ ਸਮਾਨ ਵਿੱਚ ਹੀ ਪਕੌੜੇ Kurkure ਤੇ ਬਾਜ਼ਾਰ ਵਰਗੇ ਬਣਨਗੇ। ਉਸ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਅੱਜ ਹਲਕਾ ਜਿਹਾ ਪਹਿਲਾਂ ਮੀਂਹ ਪਿਆ, ਥੋੜ੍ਹੀ ਜਿਹੀ ਰਾਹਤ ਮਿਲੀ ਤੇ ਨਾਲ ਦੀ ਨਾਲ ਹੀ ਬੱਚਿਆਂ ਦੀਆਂ ਡਿਮਾਂਡਾਂ ਸ਼ੁਰੂ ਹੋ ਗਈਆਂ। ਘਰ ਦੇ ਸਾਦੇ ਸਮਾਨ ਤੋਂ, ਜਿਹੜਾ ਹਰ ਘਰ ਦੇ ਵਿੱਚ ਮੌਜੂਦ ਹੁੰਦਾ, ਆਪਾਂ ਬਣਾਵਾਂਗੇ ਅੱਜ ਮਜ਼ੇਦਾਰ ਜਿਹੇ ਪਕੌੜੇ। ਤੁਸੀਂ ਵੀ ਇਸੇ ਤਰ੍ਹਾਂ ਬਣਾਉਂਦੇ ਹੋਵੋਗੇ, ਪਰ ਥੋੜ੍ਹੀਆਂ ਜਿਹੀਆਂ ਗੱਲਾਂ ਦਾ ਧਿਆਨ ਰੱਖਣਾ, ਪਕੌੜੇ ਬਹੁਤ ਹੀ ਮਜ਼ੇਦਾਰ ਤੇ ਕ੍ਰਿਸਪੀ ਬਣਨਗੇ ਤੇ ਬਾਜ਼ਾਰ ਦੇ ਪਕੌੜਿਆਂ ਤੋਂ ਘੱਟ ਨਹੀਂ ਹੋਣੇ। ਇਹਦੇ ਲਈ ਆਪਾਂ ਲਏ ਦੋ ਵੱਡੇ ਸਾਈਜ਼ ਦੇ ਆਲੂ, ਚਾਰ ਪੰਜ ਲੈ ਲਏ ਪਿਆਜ਼। ਉਸ ਤੋਂ ਬਾਅਦ ਆਲੂਆਂ ਨੂੰ ਆਪਾਂ ਪਤਲਾ ਤੇ ਲੰਬਾ ਕੱਟ ਲਿਆ। ਤੁਸੀਂ ਆਪਣੀ ਮਰਜ਼ੀ ਦੇ ਅਨੁਸਾਰ ਕੱਟ ਲਿਓ, ਨਾ ਜ਼ਿਆਦਾ ਪਤਲੇ ਨਾ ਜ਼ਿਆਦਾ ਮੋਟੇ, ਸ਼ੇਪ ਇਹਨਾਂ ਨੂੰ ਕੋਈ ਮਰਜ਼ੀ ਦੇ ਲਿਓ। ਪਿਆਜ਼ ਨੂੰ ਆਪਾਂ ਬਿਲਕੁਲ ਪਤਲਾ ਤੇ ਲੰਬਾ ਕੱਟਾਂਗੇ। ਸਾਰੇ ਪਿਆਜ਼ ਆਪਾਂ ਕੱਟ ਲਏ ਤੇ ਸਿੰਪਲ ਤਰੀਕਾ, ਇਸੇ ਤਰੀਕੇ ਨਾਲ ਹੀ ਆਪਾਂ ਇਹਨਾਂ ਦੀ ਸ਼ੁਰੂਆਤ ਕਰਦੇ ਹਾਂ। ਉਸ ਤੋਂ ਬਾਅਦ ਜੀ ਆਪਾਂ ਲਈਆਂ ਪੰਜ ਛੇ ਹਰੀਆਂ ਮਿਰਚਾਂ, ਜਿਨ੍ਹਾਂ ਨੂੰ ਬਿਲਕੁਲ ਬਰੀਕ ਕੱਟ ਲਿਆ ਤੇ ਫਿਰ ਆਪਾਂ ਇਹਦੇ ਵਿੱਚ ਜ਼ਰੂਰਤ ਅਨੁਸਾਰ ਪਾਵਾਂਗੇ ਨਮਕ। ਨਮਕ ਪਾਉਣ ਤੋਂ ਬਾਅਦ ਇੱਥੇ ਜਿਹੜੀ ਗੱਲ ਹੈ ਉਹ ਬੜੇ ਧਿਆਨ ਵਾਲੀ ਹੈ, ਜਿੰਨਾ ਜ਼ਰੂਰਤ ਅਨੁਸਾਰ ਤੁਸੀਂ ਨਮਕ ਪਾਉਣਾ ਪਾ ਦਿਓ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਪੰਦਰਾਂ ਵੀਹ ਮਿੰਟਾਂ ਲਈ ਤੁਸੀਂ ਰੈਸਟ ਤੇ ਰੱਖ ਦੇਣਾ। ਇਹਦੇ ਉੱਪਰ ਆਪਾਂ ਦੇ ਦਾਂਗੇ ਜਾਲੀ ਤੇ ਇਹਨੂੰ ਰੈਸਟ ਤੇ ਰੱਖ ਦਾਂਗੇ। ਵੀਹ ਮਿੰਟਾਂ ਬਾਅਦ ਜਦੋਂ ਹੀ ਤੁਸੀਂ ਆਲੂਆਂ ਨੂੰ ਦੇਖੋਗੇ ਤਾਂ ਇਹਨਾਂ ਨੇ ਕਾਫੀ ਸਾਰਾ ਪਾਣੀ ਛੱਡ ਦੇਣਾ। ਮਿਰਚ ਵਿੱਚ ਵੀ ਪਾਣੀ ਹੁੰਦਾ, ਆਲੂਆਂ ਵਿੱਚ ਵੀ ਕਾਫੀ ਜ਼ਿਆਦਾ ਸਟਾਰਚ ਹੁੰਦਾ। ਸਾਰਾ ਪਾਣੀ ਇਹਨਾਂ ਨੇ ਛੱਡਤਾ। ਗਲਾਸ ਦਾ ਚੌਥਾ ਹਿੱਸਾ ਲਗਭਗ ਇਹ ਪਾਣੀ ਸੀ। ਪਾਣੀ ਨੂੰ ਤੁਸੀਂ ਕੱਢਣਾ ਬਿਲਕੁਲ ਨਹੀਂ, ਇਸੇ ਤਰ੍ਹਾਂ ਹੀ ਰੱਖਣਾ। ਬਸ ਮੈਂ ਤੁਹਾਨੂੰ ਦਿਖਾਇਆ ਸੀ ਕਿ ਇਹਨਾਂ ਸਾਰੀਆਂ ਚੀਜ਼ਾਂ ਨੇ ਇੰਨਾ ਪਾਣੀ ਛੱਡਤਾ। ਫਿਰ ਇਹਦੇ ਵਿੱਚ ਆਪਾਂ ਅੱਧਾ ਚਮਚ ਪਾਇਆ ਤਿੱਖੀ ਲਾਲ ਮਿਰਚ, ਦੋ ਪਾਈਆਂ ਸੁੱਕੀਆਂ ਲਾਲ ਮਿਰਚਾਂ ਜਿਨ੍ਹਾਂ ਨੂੰ ਤੁਸੀਂ ਮੋਟਾ ਕੁੱਟ ਲੈਣਾ। ਫਿਰ ਇੱਕ ਚਮਚ ਪਾਵਾਂਗੇ ਹਲਦੀ ਦਾ ਤਾਂ ਕਿ ਕਲਰ ਵਧੀਆ ਆਵੇ। ਚਮਚ ਦਾ ਚੌਥਾ ਹਿੱਸਾ ਪਾਇਆ ਇਹਦੇ ਵਿੱਚ ਆਪਾਂ ਮਸਾਲਾ, ਤੁਸੀਂ ਇਹਦੀ ਥਾਂ ਤੇ ਚਾਹੋ ਤਾਂ ਧਨੀਆ ਪਾਊਡਰ ਪਾ ਸਕਦੇ ਹੋ। ਥੋੜ੍ਹਾ ਜਿਹਾ ਪਾਇਆ ਆਪਾਂ ਜੀਰਾ ਪਾਊਡਰ। ਇੰਨੇ ਕੁ ਮਸਾਲੇ ਇਹਦੇ ਵਿੱਚ ਪਾਵਾਂਗੇ। ਮੁੱਠੀ ਭਰ ਲੈ ਲਈ ਆਪਾਂ ਮੇਥੀ, ਇਹਨੂੰ ਹੱਥਾਂ ਨਾਲ ਮਸਲ ਕੇ ਜੇ ਇਹਦੇ ਵਿੱਚ ਪਾ ਦਾਂਗੇ। ਜੇ ਤੁਹਾਡੇ ਕੋਲ ਇਹਦੀ ਥਾਂ ਤੇ ਹਰਾ ਧਨੀਆ ਹੋਇਆ ਤੁਸੀਂ ਉਹ ਵਰਤ ਸਕਦੇ ਹੋ, ਪਰ ਮੈਂ ਉਹੀ ਚੀਜ਼ਾਂ ਵਰਤੀਆਂ ਜਿਹੜੀਆਂ ਆਪਣੇ ਕੋਲ ਰੂਟੀਨ ਵਿੱਚ ਘਰੇ ਮੌਜੂਦ ਹੁੰਦੀਆਂ ਹੀ ਨੇ, ਕਿਉਂਕਿ ਧਨੀਆ ਅੱਜ ਕੱਲ੍ਹ ਦੇ ਸਮੇਂ ਵਿੱਚ ਥੋੜ੍ਹਾ ਜਿਹਾ ਘੱਟ ਮਿਲਦਾ ਤੇ ਮਹਿੰਗਾ ਵੀ ਬਹੁਤ ਜ਼ਿਆਦਾ। ਉਸ ਤੋਂ ਬਾਅਦ ਜੀ ਲਿਆ ਆਪਾਂ ਇੱਕ ਬਾਟੀ ਬੇਸਨ, ਮੇਰੇ ਕੋਲੇ ਬਾਟੀ ਆ, ਆਪਾਂ ਉਹਦੇ ਹਿਸਾਬ ਨਾਲ ਲਿਆ, ਤੁਸੀਂ ਕੌਲੀ ਜਾਂ ਕੋਈ ਵੀ ਭਾਂਡੇ ਨਾਲ ਇਹਦਾ ਨਾਪ ਲੈ ਸਕਦੇ ਹੋ। ਚੰਗੀ ਤਰ੍ਹਾਂ ਬੇਸਨ ਨੂੰ ਇਹਦੇ ਵਿੱਚ ਮਿਕਸ ਕਰਾਂਗੇ। ਪਾਣੀ ਦੀ ਵਰਤੋਂ ਆਪਾਂ ਬਿਲਕੁਲ ਨਹੀਂ ਕਰਾਂਗੇ, ਕਿਉਂਕਿ ਪਾਣੀ ਇਹਦੇ ਵਿੱਚ ਪਹਿਲਾਂ ਹੀ ਕਾਫੀ ਸੀ। ਪਾਣੀ ਪਾਉਣ ਦੀ ਤੁਸੀਂ ਬਿਲਕੁਲ ਜਲਦਬਾਜ਼ੀ ਨਹੀਂ ਕਰਨੀ, ਇੱਥੇ ਹੀ ਇਹ ਗੱਲ ਦਾ ਖਾਸ ਧਿਆਨ ਰੱਖਣਾ। ਹੌਲੀ ਹੌਲੀ ਕਰਕੇ ਬੇਸਨ ਇਹਦੇ ਵਿੱਚ ਆਪਾਂ ਮਿਕਸ ਕਰਦੇ ਜਾਵਾਂਗੇ ਤੇ ਇਸੇ ਤਰ੍ਹਾਂ ਹੀ ਇਹਨੂੰ ਸਾਰਿਆਂ ਨੂੰ ਮਿਕਸ ਕਰਦੇ ਰਵਾਂਗੇ ਬਗੈਰ ਪਾਣੀ ਤੋਂ। ਜਿੰਨਾ ਹੋ ਸਕੇ ਆਟੇ ਦੀ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਤੁਸੀਂ ਮਸਲ ਮਸਲ ਕੇ ਵਿੱਚ ਮਿਕਸ ਕਰਿਓ।
ਉਸ ਤੋਂ ਬਾਅਦ ਦੇਖੋ ਜੀ, ਆਪਣਾ ਕਾਫੀ ਸਾਰਾ ਬੇਸਣ ਜਿਹੜਾ ਇਹਦੇ ਵਿੱਚ ਸੋਖ ਗਿਆ, ਸਾਰਾ ਪਾਣੀ ਵੀ ਖਤਮ ਹੋ ਗਿਆ। ਉਸ ਤੋਂ ਬਾਅਦ ਬਚਿਆ ਹੋਇਆ ਸਾਰਾ ਬੇਸਣ ਆਪਾਂ ਇਹਦੇ ਵਿੱਚ ਪਾਤਾ। ਫਿਰ ਜਦੋਂ ਵੀ ਤੁਸੀਂ ਪਾਣੀ ਪਾਉਣਾ ਤੇ ਹੱਥ ਦੇ ਹਿਸਾਬ ਨਾਲ ਪਾਉਣਾ, ਜਿਹੜੀ ਕਿ ਦੋ ਚਾਰ ਬੂੰਦਾਂ ਪਾਣੀ ਦੀਆਂ ਪਾ ਕੇ ਤੁਸੀਂ ਇਹਦੇ ਵਿੱਚ ਮਿਕਸ ਕਰ ਲਿਓ। ਇੱਕੋ ਸਾਰ ਗਲਾਸ ਇਹਦੇ ਵਿੱਚ ਨਹੀਂ ਪਲਟਣਾ, ਕਿਉਂਕਿ ਜੇ ਥੋੜਾ ਜਿਹਾ ਵੀ ਪਾਣੀ ਜ਼ਿਆਦਾ ਪੈ ਗਿਆ ਤਾਂ ਪਕੌੜੇ ਵਧੀਆ ਨਹੀਂ ਬਣਨੇ। ਇਹਦੇ ਵਿੱਚ ਦੋ ਕੁ ਸਪੂਨ ਹੀ ਪਾਣੀ ਦੇ ਲਗਭਗ ਪਏ ਹੈ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਾਂਗੇ, ਜ਼ਿਆਦਾ ਪਤਲਾ ਆਪਾਂ ਬਿਲਕੁਲ ਨਹੀਂ ਕਰਨਾ। ਇਸ ਤਰ੍ਹਾਂ ਦਾ ਇਹ ਗਾੜਾ ਗਾੜਾ ਹੀ ਤੁਸੀਂ ਰੱਖਣਾ, ਫਿਰ ਹੀ ਤੁਹਾਡੇ ਜਿਹੜੇ ਪਕੌੜੇ ਆ ਬਹੁਤ ਜ਼ਿਆਦਾ ਮਜ਼ੇਦਾਰ ਬਣਨਗੇ। ਨਾ ਮੈਦਾ ਪਾਉਣ ਦੀ ਜ਼ਰੂਰਤ, ਨਾ ਬੇਕਿੰਗ ਸੋਡਾ, ਨਾ ਬੇਕਿੰਗ ਪਾਊਡਰ, ਬਿਲਕੁਲ ਸਿੰਪਲ ਜਿਹੇ ਸਮਾਨ ਤੋਂ ਜਿਹੜਾ ਆਪਣੇ ਘਰ ਵਿੱਚ ਮੌਜੂਦ ਹੁੰਦਾ। ਸਾਰਾ ਮਟੀਰੀਅਲ ਆਪਾਂ ਤਿਆਰ ਕਰ ਲਿਆ ਬਹੁਤ ਹੀ ਮਜ਼ੇਦਾਰ ਪਕੌੜੇ ਬਣਾਉਣ ਲਈ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ ਤੇ ਆਪਾਂ ਗੈਸ ਨੂੰ ਬੰਦ ਕਰਤਾ। ਚਾਰ ਪੰਜ ਮਿੰਟ ਦੀ ਰੈਸਟ ਤੋਂ ਬਾਅਦ ਦੁਬਾਰਾ ਗੈਸ ਨੂੰ ਚਲਾਇਓ ਤੇ ਇਹਦੀ ਫਲੇਮ ਹੈ ਜਿਹੜੀ ਮੀਡੀਅਮ ਤੇ ਕਰ ਲਿਓ। ਹੌਲੀ ਹੌਲੀ ਕਰਕੇ ਇਹਦੇ ਵਿੱਚ ਪਕੌੜੇ ਪਾਉਂਦੇ ਜਾਇਓ, ਛੋਟੇ ਛੋਟੇ ਪਕੌੜੇ ਪਾਇਓ ਤਾਂ ਕਿ ਜਲਦੀ ਜਲਦੀ ਬਣ ਕੇ ਤਿਆਰ ਹੋ ਜਾਣ। ਤੇਲ ਇੰਨਾ ਕੁ ਗਰਮ ਰੱਖਿਓ ਕਿ ਇਹਨਾਂ ਨੂੰ ਪੱਕਣ ਤੇ ਤਿੰਨ ਤੋਂ ਚਾਰ ਮਿੰਟ ਆਰਾਮ ਨਾਲ ਲੱਗਣ, ਤਾਂ ਕਿ ਇਹ ਵਿੱਚੋਂ ਵੀ ਚੰਗੀ ਤਰ੍ਹਾਂ ਪੱਕ ਜਾਣ, ਕਿਸੇ ਪਾਸਿਓਂ ਕੱਚੇ ਨਾ ਰਹਿਣ। ਹੌਲੀ ਹੌਲੀ ਕਰਕੇ ਆਪਾਂ ਪਕੌੜੇ ਪਾਉਂਦੇ ਗਏ। ਉਸ ਤੋਂ ਬਾਅਦ ਆਪਾਂ ਇੱਕ ਮਿੰਟ ਬਾਅਦ ਹੀ ਇਹਨਾਂ ਨੂੰ ਪਲਟਤਾ। ਬੜਾ ਹੀ ਸੋਹਣਾ ਇਹਨਾਂ ਦਾ ਕਲਰ ਆਊਗਾ ਬਿਨਾਂ ਕਿਸੇ ਰੰਗ ਤੋਂ। ਕੋਈ ਆਪਾਂ ਇਹਦੇ ਵਿੱਚ ਕਲਰ ਦੀ ਵਰਤੋਂ ਨਹੀਂ ਕੀਤੀ, ਕਿਉਂਕਿ ਕਲਰਾਂ ਦੇ ਵਿੱਚ ਬਹੁਤ ਜ਼ਿਆਦਾ ਕੈਮੀਕਲ ਹੁੰਦਾ, ਇਸ ਲਈ ਆਪਾਂ ਸਿਰਫ ਹਲਦੀ ਪਾਈ ਹੈ। ਉਲਟ ਪਲਟ ਕਰਨ ਤੋਂ ਬਾਅਦ ਬਹੁਤ ਹੀ ਮਜ਼ੇਦਾਰ ਕ੍ਰਿਸਪੀ ਪਕੌੜੇ ਬਣ ਕੇ ਤਿਆਰ ਹੋਣਗੇ। ਜਿੰਨਾ ਟਾਈਮ ਇਹਨੂੰ ਪੱਕਣ ਤੇ ਲਗਾਓਗੇ, ਓਨੇ ਜ਼ਿਆਦਾ ਹੀ ਕ੍ਰਿਸਪੀ ਬਣਨਗੇ। ਲਗਭਗ ਚਾਰ ਕੁ ਮਿੰਟਾਂ ਦੇ ਵਿੱਚ ਇਹ ਬਣ ਕੇ ਤਿਆਰ ਹੋ ਗਏ ਤੇ ਦੇਖੋ ਕਿੰਨਾ ਸੋਹਣਾ ਇਹਨਾਂ ਦਾ ਕਲਰ ਆਇਆ ਤੇ ਕ੍ਰਿਸਪੀ ਕਿੰਨੇ ਹੈ। ਉਹ ਜਦੋਂ ਤੁਸੀਂ ਬਣਾ ਕੇ ਖਾਓਗੇ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ। ਦੂਸਰੀ ਵਾਰੀ ਦੇ ਪੂਰ ਵਿੱਚ ਜਿਹੜੇ ਪਕੌੜੇ ਆਪਾਂ ਪਾ ਰਹੇ ਹਾਂ, ਦੇਖੋ ਬੇਸਣ ਬਿਲਕੁਲ ਢਿੱਲਾ ਨਹੀਂ ਹੋਇਆ, ਉਸੇ ਤਰ੍ਹਾਂ ਹੀ ਪਿਆ, ਕਿਉਂਕਿ ਜਿਹੜਾ ਇਹਦੇ ਵਿੱਚ ਪਾਣੀ ਨਮਕ ਪਾਉਣ ਤੋਂ ਬਾਅਦ ਨਿਕਲਿਆ ਸੀ, ਉਹੀ ਪਾਣੀ ਹੁੰਦਾ ਜਿਹੜਾ ਬਾਅਦ ਵਿੱਚ ਬੇਸਣ ਨੂੰ ਢਿੱਲਾ ਹੀ ਕਰਦਾ ਜਾਂਦਾ ਤੇ ਪਕੌੜੇ ਵਧੀਆ ਨਹੀਂ ਬਣਦੇ। ਇਹਨਾਂ ਦਾ ਸਾਊਂਡ ਵੀ ਮੈਂ ਤੁਹਾਨੂੰ ਜ਼ਰੂਰ ਸੁਣਾਉਂਦੀ, ਪਰ ਘਰ ਦੇ ਵਿੱਚ ਬੱਚੇ ਬਹੁਤ ਜ਼ਿਆਦਾ ਸ਼ਰਾਰਤਾਂ ਕਰ ਰਹੇ ਸੀ, ਸ਼ੋਰ ਸ਼ਰਾਬਾ ਜ਼ਿਆਦਾ ਸੀ, ਇਸ ਲਈ ਮੇਰੇ ਤੋਂ ਇਹ ਨਹੀਂ ਹੋਇਆ। ਉਸ ਤੋਂ ਬਾਅਦ ਜੀ ਆਪਣੇ ਪਕੌੜੇ ਬਣ ਕੇ ਸਾਰੇ ਤਿਆਰ ਹੋ ਗਏ। ਬੜਾ ਹੀ ਸੋਹਣਾ ਦੇਖੋ ਇਹਨਾਂ ਦਾ ਰੰਗ ਆ ਗਿਆ। ਉੱਪਰ ਦੀ ਆਪਾਂ ਕਾਲਾ ਨਮਕ ਤੇ ਕਾਲੀ ਮਿਰਚ ਪਾਵਾਂਗੇ, ਬਿਲਕੁਲ ਬਾਜ਼ਾਰ ਦੇ ਪਕੌੜਿਆਂ ਵਾਂਗੂ, ਕਿਉਂਕਿ ਪਹਿਲਾਂ ਜਦੋਂ ਆਪਾਂ ਰੇਹੜੀ ਤੇ ਪਕੌੜੇ ਖਾਂਦੇ ਹੁੰਦੇ ਸੀ ਤਾਂ ਉਹ ਆਪਾਂ ਨੂੰ ਨਮਕ ਤੇ ਮਿਰਚ ਪਾ ਕੇ ਜ਼ਰੂਰ ਦਿੰਦੇ। ਫਿਰ ਕੋਈ ਮਰਜ਼ੀ ਇਹਨਾਂ ਨਾਲ ਤੁਸੀਂ ਸੌਸ ਤਿਆਰ ਕਰ ਲਿਓ, ਚਾਹੇ ਸਿੰਪਲ ਟੋਮੈਟੋ ਸੌਸ ਲੈ ਲਿਓ। ਬਹੁਤ ਹੀ ਮਜ਼ੇਦਾਰ ਪਕੌੜੇ ਬਣ ਕੇ ਤਿਆਰ ਹੈ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਹੁਣ ਮੇਰੇ ਤਰੀਕੇ ਨਾਲ ਨਿੱਕੀਆਂ ਨਿੱਕੀਆਂ ਜਿਹੀਆਂ ਗੱਲਾਂ ਦਾ ਧਿਆਨ ਰੱਖ ਕੇ ਆਲੂ ਪਿਆਜ਼ ਦੇ ਸਿੰਪਲ ਜਿਹੇ ਪਕੌੜੇ ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ। ਸਾਦਾ ਸਮਾਨ ਹੈ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਧੰਨਵਾਦ।